ਜਾਂ ਇਹੋ ਜਿਹੇ ਹਾਲਾਤ ਮਜਬੂਰ ਕੀਤਾ ਜਾ ਰਿਹਾ, ਕਿਉਂਕਿ ਅਸੀਂ ਤੇ ਸੋਚਦੇ ਸੀ ਕਾਨੂੰਨ ਦੇ ਤਹਿਤ ਕਾਨੂੰਨ ਦਾ ਸਹਾਰਾ ਲਿਆ ਕਿ ਸ਼ਾਇਦ ਸਾਨੂੰ ਉੱਥੋਂ ਜੋ ਉਹਨਾਂ ਦਾ ਇੱਕ ਐਮਪੀ, ਚੁਣੇ ਹੋਏ ਐਮਪੀ ਦਾ ਫਰਜ਼ ਹੈ ਆਪਣੇ ਲੋਕਾਂ ਪ੍ਰਤੀ, ਉਹਨਾਂ ਦੀ ਜਿਹੜੀ ਜਵਾਬਦੇਹੀ ਆ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਗੱਲ ਪਾਰਲੀਮੈਂਟ 'ਚ ਰੱਖਣ, ਜੋ ਪੰਜਾਬ ਦਾ ਦੁੱਖ ਦਰਦ ਆ, ਖਡੂਰ ਸਾਹਿਬ ਦੇ ਹਲਕੇ ਦੀ ਡਿਵੈਲਪਮੈਂਟ ਦਾ, ਨਸ਼ਿਆਂ ਦਾ ਮੁੱਦਾ ਵਾ, ਜੋ ਇੱਥੇ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਲਈਆਂ ਜਾ ਰਹੀਆਂ, ਲੋਕ ਤਰਾਹ ਤਰਾਹ ਕਰ ਰਹੇ, ਉਹ ਸਾਰੀਆਂ ਗੱਲਾਂ ਉੱਥੇ ਰੱਖਣ ਵਾਸਤੇ ਉਹ ਜਿਹੜਾ ਉਹਨਾਂ ਨੇ ਸਮਾਂ ਮੰਗਿਆ ਉਹ ਨਾ ਦਿੱਤਾ ਜਾਣਾ, ਜਾਂ ਪੰਜਾਬ ਸਰਕਾਰ ਨੇ ਇਹੋ ਜਿਹੇ ਤੱਥ ਪੇਸ਼ ਕਰਨੇ ਕਿ ਇੱਥੇ ਪੰਜਾਬ 'ਚ ਇਹ ਉਹਨਾਂ ਦੇ ਆਉਣ ਨਾਲ ਅੱਗ ਲੱਗ ਜੂਗੀ। ਅੱਗ ਤੇ ਤੁਸੀਂ ਲਾਈ ਹੋਈ ਆ, ਨਸ਼ਿਆਂ ਨਾਲ ਨੌਜਵਾਨੀ ਮਰ ਰਹੀ ਆ, ਫਿਰੌਤੀਆਂ ਦਿਨ ਦਿਹਾੜੇ ਹੋ ਰਹੀਆਂ, ਕਤਲੋਗਾਰਤ ਹੋ ਰਹੀ ਹੈ, ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ, ਤੇ ਇਹ ਅੱਗ ਤੇ ਮੇਰੇ ਖਿਆਲ ਸਰਕਾਰ ਅੰਮ੍ਰਿਤਪਾਲ ਦੇ ਆਉਣ ਨਾਲ ਅੱਗ ਬੁਝਣੀ ਆ, ਹੈਂ। ਤੇ ਇਹ ਜਿਹੜੀ ਚੀਜ਼ ਹੈ ਕਿ ਅੱਗ ਨੂੰ ਇਹ ਸਰਕਾਰ ਇਹ ਚੀਜ਼ ਹੈ ਕਿ ਇਦਾਂ ਦਾ ਹਊਆ ਕ੍ਰੀਏਟ ਕਰਕੇ ਇਹੋ ਜਿਹੇ ਬਿਆਨ ਦੇ ਕੇ ਮੇਰੇ ਖਿਆਲ ਇੱਕ ਲੋਕਾਂ 'ਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹ ਰਹੀ।
ਸਭ ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ ਪੰਜਾਬੀਆਂ ਪ੍ਰਤੀ ਜਾਂ ਪੰਜਾਬ ਪ੍ਰਤੀ ਜਾਂ ਭਾਈ ਅੰਮ੍ਰਿਤਪਾਲ?
ਮੇਰਾ ਖਿਆਲ ਕਿ ਕੇਂਦਰ ਸਰਕਾਰ ਦੀ ਮਨਸ਼ਾ ਤੇ ਸ਼ੁਰੂ ਤੋਂ ਹੀ ਪੰਜਾਬ ਪ੍ਰਤੀ ਮਾੜੀ ਰਹੀ ਹੈ ਕਿ ਪੰਜਾਬ ਦੇ ਜੋ ਪੰਜਾਬ ਨਾਲ ਹੋਇਆ, ਪੰਜਾਬ ਨੂੰ ਬੋਲੀ ਦੇ ਆਧਾਰ ਤੇ ਤੋਂ ਬੜਾ ਸੰਘਰਸ਼ ਕਰਕੇ ਸੂਬਾ ਬਣਾਉਣਾ ਪਿਆ, ਉਦੋਂ ਬਾਅਦ ਚ ਪੰਜਾਬ ਦੀ ਜਿਹੜੀ ਰਾਜਧਾਨੀ ਆ ਉਹ ਪੰਜਾਬ ਨੂੰ ਨਾ ਦੇਣੀ, ਉੱਤੇ ਸੈਂਟਰ ਦਾ ਕਬਜ਼ਾ ਹੋਣਾ, ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਕੋਲ ਹੋਣਾ ਜਾਂ ਉਹਦਾ ਪੰਜਾਬ ਕੋਲੋਂ ਜਿਹੜੇ ਬਣਦਾ ਇਹ ਥੋੜ੍ਹੀ ਬਹੁਤੀ ਹੈਗੀ ਸੀ ਦਾਅਵੇਦਾਰੀ ਉਹ ਵੀ ਖੋਹ ਲੈਣੀ, ਤੇ ਪੰਜਾਬ ਦੀ ਕੇਂਦਰ ਦੀ ਮਨਸ਼ਾ ਤੇ ਪੰਜਾਬ ਪ੍ਰਤੀ ਕਦੀ ਵੀ ਸਿਰਦ ਨਹੀਂ ਰਹੀ। ਇਸ ਕਰਕੇ ਮੇਰਾ ਖਿਆਲ ਕਿ ਪੰਜਾਬ ਨਾਲ ਬਹੁਤ ਵੱਡੇ ਪੱਧਰ ਤੇ ਧੱਕਾ ਕਰ ਰਹੀ ਕੇਂਦਰ ਸਰਕਾਰ, ਤੇ ਉਹਦੇ ਹੀ ਇੱਕ ਪਾਰਟ ਬਣ ਕੇ ਪੰਜਾਬ ਸਰਕਾਰ ਵੀ ਉਹਦਾ ਹਿੱਸਾ ਬਣ ਕੇ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ।
ਰਵਨੀਤ ਬਿੱਟੂ ਹੱਕ 'ਚ ਆਏ ਨੇ।
ਮੇਰਾ ਖਿਆਲ ਹੈ ਕਿ ਖਾਲੀ ਬਿਆਨ ਦੇਣ ਨਾਲ ਨਹੀਂ, ਇੱਕ ਪਾਸੇ ਸੈਂਟਰ ਗਵਰਨਮੈਂਟ ਦੇ ਜਿਹੜੇ ਵਕੀਲ ਆ ਉਹ ਇਸ ਚੀਜ਼ ਦਾ ਵਿਰੋਧ ਕਰ ਰਹੇ ਆ, ਹੈਂ, ਵੀ ਤੇ ਇਹ ਮੇਰਾ ਖਿਆਲ ਹੈ ਪੰਜਾਬ ਤੇ ਕੇਂਦਰ ਸਰਕਾਰ ਰਲ ਕੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ। ਮੇਰਾ ਖਿਆਲ ਹੈ ਕਿ ਜੇ ਠੀਕ ਹੈ ਕਿ ਉਹਨਾਂ ਦੇ ਬਿਆਨ ਜੇ ਅਸੀਂ ਉਹ ਠੀਕ ਹੈ ਕਿ ਪੰਜਾਬ ਪ੍ਰਤੀ ਜੇ ਉਹਨਾਂ ਦੀ ਕੋਈ ਚੰਗੀ ਗੱਲ ਹੈ ਤੇ ਉਹਦਾ ਸਵਾਗਤ ਵੀ ਕੀਤਾ ਜਾਣਾ ਚਾਹੀਦਾ, ਪਰ ਜੇ ਉਹ ਸਿਰ ਦੇ ਆ ਤੇ ਆਪਣੀ ਸਰਕਾਰ ਨੂੰ ਕਹਿਣ ਕਿ ਉਹ ਉਹਨਾਂ ਨੂੰ, ਮੇਰਾ ਖਿਆਲ ਹੈ ਕੇਂਦਰ ਸਰਕਾਰ ਦੇ ਸਾਹਮਣੇ ਤੇ ਪੰਜਾਬ ਸਰਕਾਰ ਵੀ ਨਹੀਂ ਰੋਕ ਸਕਦੀ, ਤੇ ਜੇ ਉਹ ਕਹਿਣ ਪਿਆ ਠੀਕ ਹੈ ਕਿ ਅਸੀਂ ਉਹ ਦਿੱਲੀ ਆਉਣਾ, ਉਹਨਾਂ ਨੇ ਪਾਰਲੀਮੈਂਟ 'ਚ ਗੱਲ ਕਰਨੀ ਹੈ, ਤਾਂ ਉਹਦੇ ਨਾਲ ਪੰਜਾਬ ਨੂੰ ਕੁਛ ਨੁਕਸਾਨ ਨਹੀਂ ਹੋ ਸਕਦਾ। ਇਸ ਕਰਕੇ ਉਹ ਫਿਰ ਜਾਂ ਜ਼ਿੰਮੇਵਾਰੀ ਲੈ ਕੇ ਉਹਨਾਂ ਨੂੰ ਉੱਥੇ ਸਮਾਂ ਦੇਣ।
ਲੱਗਦਾ ਕਿ ਜਦੋਂ ਦੀ ਐਨਐਸਏ ਭਾਈ ਸਾਹਿਬ ਦੇ ਉੱਪਰ ਲੱਗੀ ਆ, ਖਡੂਰ ਸਾਹਿਬ ਲਵਾਰਸ ਹੋ ਗਿਆ ਜੀ, ਕੋਈ ਕੰਮ ਨਹੀਂ ਹੋਇਆ ਖਡੂਰ ਸਾਹਿਬ ਦਾ ਹਜੇ ਤੱਕ।
ਹਾਂਜੀ, ਨਹੀਂ, ਮੇਰਾ ਖਿਆਲ ਐਨਐਸਏ ਤੇ ਸਕੂਲ ਪਹਿਲਾਂ ਹੀ ਲੱਗੀ ਸੀ, ਉਦੋਂ ਬਾਅਦ ਚ ਠੀਕ ਹੈ ਖਡੂਰ ਸਾਹਿਬ ਦੇ ਲੋਕਾਂ ਨੇ ਸੋਚਿਆ ਕਿ ਸਾਡਾ ਫਰਜ਼ ਬਣਦਾ ਕਿ ਜੋ ਅੰਮ੍ਰਿਤਪਾਲ ਨੇ ਕੰਮ ਕੀਤਾ ਨਸ਼ਿਆਂ ਦੇ ਖਿਲਾਫ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਤੇ ਉਹਨਾਂ ਨੇ ਉਹਨਾਂ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਸਾਥ ਦਿੱਤਾ। ਪਰ ਮੇਰਾ ਖਿਆਲ ਹੈ ਕਿ ਲੋਕਾਂ ਦੀ ਜਿਹੜੀ ਲੋਕਤੰਤਰ ਇਹ ਦੇਸ਼ ਨੂੰ ਕਿਹਾ ਜਾਂਦਾ, ਪਰ ਲੋਕਤੰਤਰ ਨਹੀਂ, ਮੇਰੇ ਖਿਆਲ ਰਾਜਤੰਤਰ ਆ, ਧੱਕੇ ਨਾਲ ਇੱਥੇ ਰਾਜ ਕੀਤਾ ਜਾ ਰਿਹਾ। ਲੋਕਾਂ ਦੀ ਤਾਂ ਗੱਲ ਸੁਣੀ ਨਹੀਂ ਜਾ ਰਹੀ। ਲੋਕਾਂ ਦੇ 4 ਲੱਖ ਵੋਟਾਂ ਪਾ ਕੇ ਕਿਹਾ ਕਿ ਸਾਡਾ ਐਮਪੀ ਸਾਡੀ ਗੱਲ ਕਰੂਗਾ, ਸਾਡੇ ਮਸਲੇ ਚੁੱਕੂਗਾ, ਤੇ ਉਹ ਚੀਜ਼ ਨੂੰ ਤੁਸੀਂ ਉਹ ਇੱਕ ਐਮਪੀ ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ ਸੀ, ਜਦੋਂ ਇੰਨੇ ਵੱਡੇ ਲੋਕਾਂ ਦਾ ਫਤਵਾ ਸੀ। ਜੇ ਉਦੋਂ ਬਾਅਦ ਚ ਉਹਨੂੰ ਰਿਹਾ ਨਹੀਂ ਕੀਤਾ ਜਾ ਸਕਦਾ ਤੇ ਉਹਨਾਂ ਦੇ ਹੱਕ ਦੀ ਗੱਲ ਜਿਹੜੀ ਆ, ਉਹ ਜਿਹਨ ਪਾਰਲੀਮੈਂਟ ਦਾ ਮੈਂਬਰ ਬਣਿਆ ਤੇ ਪਾਰਲੀਮੈਂਟ 'ਚ ਉਹਨੂੰ ਜਾਣ ਤੋਂ ਰੋਕਣਾ, ਮੇਰੇ ਖਿਆਲ ਹੈ ਕਿ ਮਨੁੱਖੀ ਅਧਿਕਾਰਾਂ ਦਾ, ਲੋਕਤੰਤਰ ਦਾ, ਸਾਰੀਆਂ ਚੀਜ਼ਾਂ ਦਾ ਬਹੁਤ ਵੱਡਾ ਘਾਣ ਹੈ।
ਅੱਜ ਦਾ ਕੀ ਪ੍ਰੋਗਰਾਮ ਸੀ ਲਿਖਿਆ ਗਿਆ ਸੀ? ਕਿਉਂਕਿ ਸਿੰਘ ਤੁਹਾਡੇ ਘੱਟ ਲੱਗ ਰਹੇ ਨੇ, ਪੰਜਾਬ ਪੁਲਿਸ ਜ਼ਿਆਦਾ ਲੱਗ ਰਹੀ ਹੈ।
ਨਹੀਂ, ਸਿੰਘ ਵੀ ਸਾਡੇ ਆ ਰਹੇ ਆ, ਸਿੰਘ ਵੀ ਸਾਡੇ ਬਹੁਤ ਹੋਣਗੇ, ਪਰ ਮੇਰੇ ਖਿਆਲ ਹੈ ਕਿ ਇੱਕ ਪੰਜਾਬ ਨੂੰ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਆ, ਲੋਕਾਂ 'ਚ ਇੱਕ ਡਰ ਦਾ ਮਾਹੌਲ ਪੈਦਾ ਕਰਕੇ ਅਸੀਂ ਆਪਣੀ ਮਨਮਰਜ਼ੀ ਕਰ ਸਕੀਏ, ਲੋਕਾਂ ਦੀ ਕੋਈ ਆਵਾਜ਼ ਨੂੰ ਦਬਾ ਸਕੀਏ। ਇਹੋ ਜਿਹਾ ਚੀਜ਼ ਇਹ ਕੀਤੀ ਜਾ ਰਹੀ ਹੈ, ਇੱਦਾਂ ਦਾ ਦਹਿਸ਼ਤ ਸਰਕਾਰ ਵੱਲੋਂ ਇੱਕ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ
ਤੁਹਾਡੇ ਵੱਲੋਂ ਪ੍ਰੋਗਰਾਮ ਕੀ ਲਿਖਿਆ ਗਿਆ ਹੈ ਤੁਹਾਡੇ ਵੱਲੋਂ?
ਪ੍ਰੋਗਰਾਮ ਤੇ ਅਸੀਂ ਸ਼ਾਂਤਮਈ ਆ ਵੀ ਇਹ ਚੀਜ਼ ਹੈ ਕਿ ਆਪਣਾ ਅਸੀਂ ਰੋਸ ਪ੍ਰਗਟ ਕਰਾਂਗੇ ਕਿ ਜੋ ਸਾਡੇ ਇੱਕ ਐਮਪੀ ਦੇ ਹੱਕ ਆ ਜਾਂ ਪੰਜਾਬ ਨਾਲ ਜੋ ਧੱਕਾ ਹੋ ਰਿਹਾ, ਉਹਦੇ ਖਿਲਾਫ ਹੀ ਅਸੀਂ ਉਹ ਇੱਕ ਮੈਮੋਰੰਡਮ ਦੇਣਾ ਉਹਨਾਂ ਨੂੰ ਉੱਥੇ। ਹੋਰ ਤੇ ਸਾਡਾ ਕੋਈ ਇਦਾਂ ਦਾ ਕੋਈ ਮਕਸਦ।
ਜੀ ਵੀ ਰੋਸ ਜਿਹੜਾ ਮਾਰਚ ਆ, ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭਾਈ ਸਾਹਿਬ ਨੂੰ ਸੰਸਦ 'ਚ ਆਉਣ ਦਾ ਟਾਈਮ ਨਹੀਂ ਦਿੱਤਾ ਰਿਹਾ। ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ 'ਚ। ਤੁਸੀਂ ਵੇਖੋ ਕਿ 3 ਸਾਲ ਤੋਂ ਉਹ ਅੰਦਰ ਸੀ, ਜਿਹੜੀ 3 ਸਾਲ ਤੋਂ ਪੰਜਾਬ 'ਚ ਅੱਗ ਲੱਗੀ, ਉਹ ਭਗਵੰਤ ਮਾਨ ਨੂੰ ਨਹੀਂ ਦਿਸਦੀ। ਦਿਨੇ ਦਿਹਾੜੇ ਐਨਕਾਊਂਟਰ ਹੋਣ ਡਏ ਆ, ਦਿਨੇ ਦਿਹਾੜੇ ਫਿਰੌਤੀਆਂ ਲੋਕਾਂ ਕੋਲੋਂ ਮੰਗੀਆਂ ਜਾਣ ਡੀਆਂ, ਦਿਨ ਦਿਹਾੜੇ ਕਤਲ ਹੋਣ ਡੇ, ਲੋਕ ਨਸ਼ਿਆਂ ਨਾਲ ਮਰਨ ਡੇ। ਇਹ ਅੱਗ ਨਹੀਂ ਭਗਵੰਤ ਮਾਨ ਨੂੰ ਦਿਖਦੀ ਵੀ ਜਿਹੜੀ 3 ਸਾਲ ਤੋਂ ਲੱਗੀ? ਉਹ ਤੇ 3 ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ? ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨੁਮਾਇੰਦਾ ਆਪਣਾ ਚੁਣਿਆ ਸੀ, ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ, ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਆਣ ਕੇ। ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆ? ਇਹ ਕਾਨੂੰਨ ਸਭ ਵਾਸਤੇ ਇੱਕੋ ਜਿਹਾ ਨਹੀਂ ਆ? ਤੇ ਇਹਦੇ ਕਰਕੇ ਜਿਹੜੀ ਉਹਨਾਂ ਦੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ।
ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਪੰਜਾਬ ਪ੍ਰਤੀ ਭਾਈ ਅੰਮ੍ਰਿਤਪਾਲ?
ਉਹ ਤੇ ਤੁਹਾਨੂੰ ਪਤਾ ਲੱਗ ਹੀ ਨਹੀਂ ਰਿਹਾ ਵੀ ਉਹ ਕੋਈ ਵੀ ਪੰਜਾਬ 'ਚ ਉਹਨਾਂ ਦੀ ਆਵਾਜ਼ ਤੱਕ ਨਹੀਂ ਪੰਜਾਬ 'ਚ ਆਉਣ ਦੇਣ ਡੇ, ਵੀ ਜੇ ਆਵਾਜ਼ ਨਾ ਉਹਨਾਂ ਦੀ ਨਾ ਅੱਗ ਲੱਗ ਸਕਦੀ ਤੇ ਜਿੱਦਣ ਬਾਹਰ ਆਊ ਉਦਣ ਕੀ ਹੋਊਗਾ?
ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਨਸ਼ੇ ਦਾ ਮੁੱਦਾ ਚੁੱਕਿਆ ਗਿਆ, ਸਰਕਾਰਾਂ ਨੂੰ ਇਹ ਚੀਜ਼ਾਂ ਰਾਸ ਨਹੀਂ ਆਈਆਂ।
ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ। ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗਦੇ ਸੀ। ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ, ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ।
ਸਿੰਘ ਤੁਹਾਡੇ ਘੱਟ ਲੱਗ ਰਹੇ, ਪੰਜਾਬ ਪੁਲਿਸ ਦੇ ਮੁਲਾਜ਼ਮ ਜ਼ਿਆਦਾ ਲੱਗ ਰਹੇ।
ਬਸ ਕੋਈ ਨਹੀਂ, ਸੰਗਤ ਬਹੁਤ ਸਾਡੀ ਆਉਣ ਡਈ ਆ, ਸੰਗਤ ਦੂਰੋਂ ਦੂਰੋਂ ਆਉਣ ਡਈ ਆ, ਕੁਛ ਲੇਟ ਹੋ ਗਈ, ਸੰਗਤ ਬਹੁਤ ਆ ਰਹੀ ਹੈ।
ਡੀਸੀ ਦੇ ਅੱਗੇ ਕੀ ਮੰਗ ਰੱਖੀ ਜਾ ਰਹੀ ਤੁਹਾਡੇ ਵੱਲੋਂ?
ਮੰਗ ਇਹੋ ਹੀ ਅਸੀਂ ਰੱਖਣੀ ਹੈ ਕਿ ਉਹਨਾਂ ਨੂੰ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਆਪਣੇ ਜਿਹੜੇ ਖਡੂਰ ਸਾਹਿਬ ਦੇ ਹਲਕਿਆਂ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ।
ਨਵਨੀਤ ਬਿੱਟੂ ਤੁਹਾਡੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ, ਧਾਰਮਿਕ ਜੋ ਬੇਅਦਬੀਆਂ ਪੰਜਾਬ 'ਚ ਹੋ ਰਹੀਆਂ, ਜੇ ਅੰਮ੍ਰਿਤਪਾਲ ਨੂੰ ਬੋਲਣ ਦਾ ਦਿੱਤਾ ਜਾਵੇ, ਇਜਾਜ਼ਤ ਦਿੱਤੀ ਜਾਵੇ, ਫਿਰ ਉਹ ਮੁੱਦਾ ਚੁੱਕ ਸਕਦੇ ਨੇ।
ਹਾਂਜੀ, ਫੇਰ ਹੀ ਜੇ ਸੰਸਦ 'ਚ ਉਹਨਾਂ ਨੂੰ ਬੋਲਣ ਦੀ ਦਿੱਤਾ ਜਾਵੇ ਮੌਕਾ ਤੇ ਫੇਰ ਹੀ ਉਹ ਆਪਣੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਮੁੱਦੇ, ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ ਸੰਸਦ 'ਚ।
ਜੇ ਇਹ ਅੱਜ ਤੋਂ ਬਾਅਦ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਸੰਘਰਸ਼ ਤਿੱਖਾ ਹੋ ਸਕਦਾ ਜੀ?
ਤਿੱਖਾ ਹੀ ਕਰਾਂਗੇ, ਹੁਣ ਅਸੀਂ ਬੈਠਣਾ ਨਹੀਂ ਚੁੱਪ ਕਰਕੇ। 3 ਸਾਲ ਹੋ ਗਏ ਬਹੁਤ ਇਹਨਾਂ ਦੇ ਮੂੰਹ ਵੱਲ ਵੇਂਹਦੇ ਆ।
ਤੇ ਹੁਣ ਅਸੀਂ ਅਗਾੜੀ ਹੋਰ ਤਿੱਖਾ ਸੰਘਰਸ਼ ਦੀ ਜਿਹੜੀ ਉਹ ਦੇਵਾਂਗੇ ਆਵਾਜ਼।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੋਫੈਸਰ ਸਤਨਾਮ ਕੌਰ, ਮੁੱਖ ਬੁਲਾਰਾ, ਅਕਾਲੀ ਦਲ ਵਾਰਸ ਪੰਜਾਬ, ਐਗਜ਼ੈਕਟਿਵ ਮੈਂਬਰ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਕੱਠੇ ਹੋਏ ਹੋ, ਡੀਸੀ ਨੂੰ ਮਿਲਣਾ ਵਾ, ਕੀ ਮੰਗਾਂ ਰੱਖੀਆਂ ਜਾ ਰਹੀਆਂ ਤੁਹਾਡੇ ਵੱਲੋਂ?
ਅਸੀਂ ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਵੀ ਜੇ ਬਾਕੀਆਂ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ, 18 ਲੱਖ ਦੀ ਨੁਮਾਇੰਦਗੀ ਕਰ ਰਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਕਿਉਂ ਪੈਰੋਲ ਨਹੀਂ? ਬਲਾਤਕਾਰੀਆਂ ਨੂੰ ਦਿੱਤੀ ਜਾ ਰਹੀ ਹੈ। ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਐਮਪੀ ਨੇ, ਉਹਨਾਂ ਨੂੰ ਬੋਲਣ ਦੀ ਇਜਾਜ਼ਤ ਮਿਲੀ ਹੈ। ਵੀ ਇਹ ਇੱਕ ਤੁਸੀਂ ਬਹੁਤ ਵੱਡਾ ਜ਼ੁਲਮ ਹੈ, ਲੋਕਤੰਤਰ ਦਾ ਘਾਣ ਹੈ ਵੀ ਪੰਜਾਬ ਦੇ ਐਮਪੀ ਨੂੰ, ਜਿਹਨੂੰ ਲੋਕਾਂ ਨੇ ਜੇਲ੍ਹ ਵਿੱਚ ਬੈਠਿਆਂ ਇੰਨਾ ਪਿਆਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਉਹਨਾਂ ਦੀ ਨੁਮਾਇੰਦਗੀ ਕਰ ਰਿਹਾ ਹੈ, ਤੇ ਕਿਉਂ ਇਹ ਲੋਕ, ਇਕੱਲਾ ਅੰਮ੍ਰਿਤਪਾਲ ਨਾਲ ਧੱਕਾ ਨਹੀਂ ਜਾਂ ਸਾਡੇ ਨਾਲ ਧੱਕਾ ਨਹੀਂ, ਇਹ 18 ਲੱਖ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਕਿ ਇੱਕ ਬਹੁਤ ਘਿਨਾਉਣੀ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਹੈ।
ਕੇਂਦਰ ਦੀ ਕੀ ਮਨਸ਼ਾ ਲੱਗ ਰਹੀ ਹੈ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ? ਡਰੇ ਹੋਏ ਨੇ?
ਜਿਹੜਾ ਸੱਚ ਹੁੰਦਾ ਹੈ, ਸੱਚ ਬਹੁਤ ਉਹਦੀ ਤਾਕਤ ਹੁੰਦੀ ਹੈ। ਔਰ 1947 ਤੋਂ ਬਾਅਦ ਲਗਾਤਾਰ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਹੈ। ਉਸ ਸੱਚ ਦਾ ਡਰ ਹੈ ਔਰ ਸੱਚ ਦਾ ਜਿਹੜਾ ਰਾਹਬਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ। ਉਹਨੇ ਸੱਚ ਬੋਲਣਾ ਹੈ, ਸੱਚ ਦੇ ਵਿੱਚ ਇੰਨਾ ਦਮ ਹੈ। ਉਹ ਕਹਿੰਦੇ ਨੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ। ਪੰਜਾਂ ਦਰਿਆਵਾਂ ਨੂੰ ਉਦੋਂ ਅੱਗ ਨਹੀਂ ਲੱਗਦੀ ਜਦੋਂ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਚਲਾ ਦਿੰਦੇ ਨੇ, ਜਦੋਂ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਿੱਤੀ ਜਾਂਦੀ ਹੈ। ਸਭ ਤੋਂ ਵੱਡਾ ਵੇਖੋ ਲੋਕਤੰਤਰ ਦਾ ਘਾਣ, ਐਮਪੀ ਸਾਡੇ, ਉਹਨਾਂ ਤੇ ਤੁਸੀਂ ਬਲੇਮ ਲਾਉਂਦੇ ਹੋ ਵੀ ਉਹ ਬੋਲਦੇ ਨੇ, ਸੱਚ ਬੋਲਦੇ ਨੇ, ਉਹ ਬੜੇ ਬਹਾਦਰ ਨੇ, ਲੋਕਾਂ ਦੀ ਆਵਾਜ਼ ਸਰਕਾਰਾਂ ਨੂੰ ਭਾਉਂਦੀ ਨਹੀਂ ਹੁੰਦੀ। ਤੇ what is the fault of the family? ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੈ ਕਿ ਉਹਨਾਂ ਦੇ ਮਾਤਾ ਜੀ ਨੂੰ ਆਪਣੀ ਬੱਚੀ ਨੂੰ ਮਿਲਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਹ ਤੇ ਇਹਨੂੰ ਤੁਸੀਂ ਲੋਕਤੰਤਰ ਕਹੋਗੇ? ਉਹਨਾਂ ਦੇ ਪਿਤਾ ਜੀ ਨੂੰ ਆਗਿਆ ਨਹੀਂ ਮਿਲੀ, ਉਹਨਾਂ ਦੀ ਵਾਈਫ ਨੂੰ ਨਹੀਂ ਮਿਲੀ। ਤੁਸੀਂ ਦੱਸੋ, ਬਾਰ-ਬਾਰ, ਬਾਰ-ਬਾਰ ਸਾਡੀਆਂ ਇਮੋਸ਼ਨਸ ਨੂੰ, ਸਾਡੇ ਸੈਂਟੀਮੈਂਟਸ ਨੂੰ, ਸਾਡੀ ਅਣਖ ਨੂੰ ਵੰਗਾਰਨਾ, ਇਹ ਬਹੁਤ ਬੁਰੀ ਗੱਲ।
ਲੱਗਦਾ ਕਿ ਭਾਈ ਅੰਮ੍ਰਿਤਪਾਲ ਦੇ ਵੱਲੋਂ ਪੰਜਾਬ ਦੀ ਆਵਾਜ਼ ਚੁੱਕੀ ਗਈ ਸੀ, ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਕਿ ਇਹ ਚੀਜ਼ਾਂ ਕੇਂਦਰ ਸਰਕਾਰ ਨੂੰ ਰਾਸ ਤੱਕ ਨਹੀਂ ਆਈਆਂ?
ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਜਿਨ੍ਹਾਂ ਨੇ ਨਸ਼ਿਆਂ ਦੇ ਵਪਾਰ ਕਰਨੇ ਹੈ, ਜਿਨ੍ਹਾਂ ਨੇ ਗਲਤ ਕੰਮ ਕਰਨੇ ਹੈ, ਜਿਨ੍ਹਾਂ ਨੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਜਿਨ੍ਹਾਂ ਨੇ ਐਜੂਕੇਸ਼ਨ ਲਈ ਕੁਝ ਨਹੀਂ ਕਰਨਾ, ਜਿਨ੍ਹਾਂ ਨੇ ਹੈਲਥ ਦੇ ਮਾਮਲੇ 'ਚ ਕੁਝ ਨਹੀਂ ਕਰਨਾ ਔਰ ਪੰਜਾਬ ਨੂੰ ਡੇ ਬਾਈ ਡੇ ਉਹਨਾਂ ਨੇ ਨੀਵਾਂ ਕਰਨਾ ਹੈ, ਉਸ ਦੀ ਤਾਕਤ ਘੱਟ ਕਰਨੀ ਹੈ। ਪੰਜਾਬ ਜਿਹੜਾ ਹੈ ਰੀੜ੍ਹ ਦੀ ਹੱਡੀ ਹੈ ਹਿੰਦੁਸਤਾਨ ਦੀ, ਉਸ ਨੂੰ ਮਜ਼ਬੂਤ ਕਰਨ ਦੇ ਨਾਲ ਸਾਡਾ ਦੇਸ਼ ਮਜ਼ਬੂਤ ਹੋਏਗਾ।
ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਤਿੱਖਾ ਹੋਵੇਗਾ ਜੀ?
ਹਾਂਜੀ, ਆਉਣ ਵਾਲੇ ਸੰਘਰਸ਼ ਦੇ ਵਿੱਚ ਸਾਨੂੰ ਇਹ ਮਜਬੂਰ ਕਰਨਗੇ। ਮਜਬੂਰੀ ਵਿੱਚ ਅਸੀਂ ਬਿਲਕੁਲ ਲੋਕਤੰਤਰ ਦੀ ਪਾਲਣਾ ਕਰ ਰਹੇ ਹਾਂ, ਕਾਨੂੰਨਾਂ ਦੀ ਪਾਲਣਾ ਕਰ ਰਹੇ ਹਾਂ, ਕਨਸਟੀਟਿਊਸ਼ਨਲ ਵੇ ਦੇ ਨਾਲ ਅਸੀਂ ਚੱਲ ਰਹੇ ਹਾਂ ਤੇ ਬਾਰ-ਬਾਰ ਅਸੀਂ ਅਪੀਲ ਕਰਨੇ ਹਾਂ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਕਿ ਜਿਹੜੇ ਪੰਜਾਬ ਨੇ ਪੰਜਾਬੀਅਤ ਪੰਜਾਬੀ ਲਈ ਲੜ ਰਹੇ ਨੇ, ਉਹਨਾਂ ਬਾਰੇ ਕੁਝ ਸੋਚੋ, ਸਾਨੂੰ ਬੇਗਾਨੇ ਨਾ ਬਣਾਓ। ਜੇ ਇਹਨਾਂ ਦੇ ਧੱਕੇ ਚੱਲਦੇ ਰਹੇ ਤਾਂ ਜਿਹੜਾ ਹੈ ਸੰਘਰਸ਼ ਤਿੱਖਾ ਹੋਏਗਾ।